ਸੋ ਦਰਸ਼ਕੋ, ਤੁਸੀਂ ਦੇਖ ਰਹੇ ਹੋ Khuaspur Tv Channel ਔਰ ਇਸ ਵੇਲੇ ਅਸੀਂ ਖੜੇ ਹਾਂ ਜੀ ਊਧਮ ਸਿੰਘ ਪਾਰਕ Hoshiarpur ਵਿਖੇ, ਜਿੱਥੇ ਕਿ ਅੱਜ begampura tiger force ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਹੈ। ਸੋ ਦੱਸ ਦਈਏ ਕਿ ਇਹ begampura tiger force ਪਿਛਲੇ ਕੁਝ ਸਮੇਂ ਤੋਂ ਜਿਹੜੀ ਹੈ ਵਿਵਾਦਾਂ ਦੇ ਵਿੱਚ ਰਹੀ ਹੈ। ਅੱਜ begampura tiger force ਜਿਹੜੀ ਹੈਗੀ ਹੈ ਅ, ਕਾਨੂੰਨੀ ਤੌਰ ਤੇ ਉੱਪਰ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਜਿਹੜੀ ਹੈ ਰਜਿਸਟਰਡ ਹੋ ਚੁੱਕੀ ਹੈ ਔਰ ਪਹਿਲਾਂ ਪੰਜਾਬ ਲੈਵਲ ਤੇ ਸੀ ਔਰ ਹੁਣ ਜਿਹੜੀ ਇੰਡੀਆ ਲੈਵਲ ਤੇ ਜਿਹੜੀ ਹੈ begampura tiger force ਜਿਹੜੀ ਹੈ ਰਜਿਸਟਰਡ ਹੋ ਚੁੱਕੀ ਹੈ। ਸੋ ਸਾਡੇ ਨਾਲ begampura tiger force ਦੇ ਜਿਹੜੇ ਹੈਗੇ ਆ ਚੇਅਰਮੈਨ ਤਰਸੇਮ ਦਵਾਨਾ ਜੀ ਸਾਡੇ ਨਾਲ ਨੇ, ਇਸ ਵੇਲੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਦਵਾਨਾ ਜੀ, ਤੁਹਾਨੂੰ ਸੁਸਾਇਟੀ ਦੇ ਰਜਿਸਟਰ ਹੋਣ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸੁਸਾਇਟੀ ਨਹੀਂ ਹੈਗੀ, begampura tiger force ਹੈ ਔਰ ਇਹ ਪੇਟੈਂਟ ਹੋਈ ਆ। ਹੁਣ ਪਹਿਲਾਂ ਰਜਿਸਟਰਡ ਸੀ ਪੰਜਾਬ ਲੈਵਲ ਦੀ, ਹੁਣ ਇਹ ਇੰਡੀਆ ਲੈਵਲ ਦੀ ਸਾਨੂੰ ਪੇਟੈਂਟ ਹੋਈ ਆ ਔਰ ਟ੍ਰੇਡਮਾਰਕ ਦਾ ਨੰਬਰ ਮਿਲਿਆ ਆ। ਬਹੁਤ ਬਹੁਤ ਤੁਹਾਡਾ ਧੰਨਵਾਦ ਵਧਾਈਆਂ ਦੇਣ ਵਾਲਿਆਂ ਦਾ। ਅਸਲ 'ਚ ਵਧਾਈਆਂ ਇਹ ਹੈਗੀਆਂ ਸਤਿਗੁਰੂ ਰਵਿਦਾਸ ਮਹਾਰਾਜ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ begampura tiger force ਦੇ ਰਚਣਹਾਰ ਨੇ, ਉਹੀ ਇਹਦੇ ਰਚਣਹਾਰ ਨੇ ਤੇ ਉਹੀ ਇਹਦੇ ਸੰਸਥਾਪਕ ਨੇ।
ਜੀ, ਕੀ ਕਿਸ ਤਰ੍ਹਾਂ ਦਾ ਪ੍ਰੋਸੀਜਰ ਰਿਹਾ ਗਿਆ ਔਰ ਕਿੰਨਾ ਟਾਈਮ ਲੱਗ ਗਿਆ ਜੀ ਰਜਿਸਟਰਡ ਹੋਣ ਨੂੰ?
ਇਹ ਲਗਭਗ ਜਿਹੜੀ ਪਹਿਲਾਂ ਆਪਾਂ ਪੰਜਾਬ ਲੈਵਲ ਦੀ ਕਰਵਾਈ ਸੀ, ਉਹ ਤਾਂ ਜਲਦੀ ਹੋ ਗਈ ਸੀਗੀ, ਪਰ ਇਹ ਆਪਾਂ ਤੇਈ ਦੇ ਵਿੱਚ ਆਪਣੇ ਵਕੀਲਾਂ ਦੇ ਪੈਨਲ ਦੇ ਨਾਲ ਤੇਈ ਦੇ ਵਿੱਚ ਇਹ ਸ਼ੁਰੂਆਤੀ ਦੌਰ ਇਹਦਾ ਹੋਇਆ ਸੀ ਚਾਲੂ ਔਰ ਪੱਚੀ ਵਿੱਚ ਸਾਨੂੰ ਮਿਲੀ। ਲਗਭਗ ਢਾਈ ਸਾਲ ਕਹਿ ਸਕਦੇ ਆ ਵੀ ਢਾਈ ਸਾਲ ਪੇਟੈਂਟ ਹੋਣ ਨੂੰ ਲਗਭਗ ਲੱਗ ਗਏ ਆ। ਆ ਸਾਨੂੰ ਕੱਲ੍ਹ ਕਿ ਪਰਸੋਂ ਇਹਦਾ ਜਿਹੜਾ ਸਰਟੀਫਿਕੇਟ ਮਿਲਿਆ, ਜਦੋਂ ਮਿਲਿਆ ਤਾਂ ਦਿਲ ਜਿਹੜਾ ਫਿਰ ਬਾਗੋ ਬਾਗ ਹੋ ਗਿਆ।
ਸੋ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਅ, ਲਾ- ਲਾਗੇ ਜਿਹੜਾ ਜ਼ੂਮ ਕਰ ਦਿੱਤਾ ਜਾਵੇ ਕਿ ਇਹ ਜਿਹੜੀ ਹੈ ਸ- ਜੇ begampura tiger force ਜਿਹੜੀ ਹੈਗੀ ਹੈ ਰਜਿਸਟਰਡ ਹੋਈ ਹੈ, ਉਹਦਾ ਜਿਹੜਾ ਪੇਟੈਂਟ ਹੈਗਾ, ਲੋਗੋ ਰਜਿਸਟਰਡ ਹੋ ਚੁੱਕਾ ਔਰ ਸ- ਜਿਹੜੀ ਹੈ ਫੋਰਸ ਦੇ ਜਿਹੜਾ ਹੈਗਾ ਸਰਟੀਫਿਕੇਟ ਜਿਹੜਾ ਹੈਗਾ ਅੱਜ begampura tiger force ਦੇ ਚੇਅਰਮੈਨ ਅ, ਤਰਸੇਮ ਦਵਾਨਾ ਜੀ ਜਿਹੜੇ ਆ ਉਹ ਸਾਡੇ ਨਾਲ ਸਾਂਝਾ ਕਰ ਰਹੇ ਨੇ। ਅ, ਸੋ ਦਵਾਨਾ ਜੀ, ਜੇ ਅੱਗੇ ਗੱਲ ਕਰੀਏ ਤਾਂ ਆਉਣ ਵਾਲੇ ਸਮੇਂ ਵਿੱਚ ਹੁਣ ਕਿਸ ਤਰ੍ਹਾਂ ਦੀਆਂ ਹੋਰ ਸੇਵਾਵਾਂ ਜਿਹੜੀਆਂ begampura tiger force ਵੱਲੋਂ ਜਿਹੜੀਆਂ ਦੇਖਣ ਨੂੰ ਮਿਲਣਗੀਆਂ ਜੀ?
ਬਿਲਕੁਲ ਪਹਿਲੇ ਵਾਂਗੂ ਔਰ ਪਹਿਲਾਂ ਤੋਂ ਵਧੀਆ ਮਿਲਣਗੀਆਂ, ਕਿਉਂਕਿ ਦੋ ਹਜ਼ਾਰ ਨੌ ਤੋਂ begampura tiger force ਹੋਂਦ ਵਿੱਚ ਆਈ ਹੈ। ਮੇਰੇ ਨਾਲ ਦੋ ਹਜ਼ਾਰ ਨੌ ਤੋਂ ਹੀ ਬਹੁਤ ਸਾਥੀ ਜਿਹੜੇ ਆ ਪੁਰਾਣੇ ਜੁੜੇ ਹੋਏ ਸੀਗੇ, ਜਿਨ੍ਹਾਂ ਨੇ ਕਿ ਕੁਝ ਸਮਾਂ ਪਹਿਲਾਂ ਸਾਡਾ ਮਤਭੇਦ ਹੋ ਗਏ ਔਰ ਉਹਨਾਂ ਨੂੰ ਅਸੀਂ ਬਾਈ ਦੇ ਵਿੱਚ ਜਿਹੜਾ begampura tiger force ਤੋਂ ਬਾਹਰ ਦਾ ਰਸਤਾ ਦਿਖਾਤਾ ਸੀ। ਉਸ ਤੋਂ ਬਾਅਦ ਮੇਰੇ ਨਾਲ ਪੰਜਾਬ ਤੋਂ ਪੰਜਾਬ ਪ੍ਰਧਾਨ ਨੇ ਸਾਡੇ ਵੀਰਪਾਲ ਠਰੋਲੀ ਜੀ ਔਰ ਜ਼ਿਲ੍ਹਾ ਪ੍ਰਧਾਨ ਨੇ ਹੈਪੀ ਫਤਿਹਗੜ੍ਹ ਤੇ ਬਾਕੀ ਦਰਜਾ ਬਦਰਜਾ ਅ, ਹਰਿਆਣਾ ਅ, ਬਲਾਕ ਤੋਂ ਪ੍ਰਧਾਨ ਨੇ ਅਨਿਲ ਕੁਮਾਰ ਬੰਟੀ ਜੀ। ਸੇਵਾਵਾਂ ਦੀ ਜਿਹੜੀ ਤੁਸੀਂ ਗੱਲ ਕੀਤੀ ਆ, ਜਿੱਦਾਂ begampura tiger force ਪਹਿਲਾਂ ਅ, ਹਰੇਕ ਲ- ਲਾਚਾਰ ਆਦਮੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੀ ਆ ਰਹੀ ਆ ਔਰ ਹੁਣ ਵੀ ਉਸੇ ਤਰ੍ਹਾਂ ਮੋਢੇ ਨਾਲ ਮੋਢਾ ਲਾ ਕੇ ਖੜੇਗੀ।
ਚਾਹੇ ਉਹ ਕਿਸੇ ਵੀ ਬਰਾਦਰੀ ਨੂੰ ਬਿਲੋਂਗ ਕਰਦਾ ਹੋਵੇ। ਇਹ ਨਹੀਂ ਕਿ begampura tiger force ਜਿਹੜੀ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮੁਤਾਬਕ ਇਹ ਚਮਾਰਾਂ ਦੀ ਆ, ਨਹੀਂ, ਇਹ ਤੇ ਸਟੈਂਪ ਚਮਾਰਾਂ ਦੀ ਨਹੀਂ ਹੈ, ਇਹ ਸਾਰਿਆਂ ਦੀ ਸਾਂਝੀ begampura tiger force ਆ। ਕਿਤੇ ਵੀ ਕਿਸੇ ਨੂੰ ਭੀੜ ਪੈਂਦੀ ਆ, ਕੋਈ ਵੀ ਬਰਾਦਰੀ ਨੂੰ ਬਿਲੋਂਗ ਕਰਦਾ, ਉਹਦੇ ਨਾਲ begampura tiger force ਚਟਾਨ ਦੇ ਨਾਲ ਵਾਂਗ ਖੜੀ ਹੋਵੇਗੀ।
ਜੇਕਰ ਦੀਵਾਨਾ ਜੀ, ਇਸ ਤੋਂ ਬਾਅਦ ਵੀ ਜੇਕਰ ਕੋਈ ਜਿਹੜਾ ਹੈਗਾ begampura tiger force ਦੇ ਉੱਪਰ ਆਪਣਾ ਕੋਈ ਹੱਕ ਜਤਾਉਂਦਾ ਹੈ ਤਾਂ ਫਿਰ ਕਿਸ ਤਰ੍ਹਾਂ ਦੀ ਕਾਰਵਾਈ ਦੇਖਣ ਨੂੰ ਮਿਲਦੀ ਹੈ?
ਫੇਰ ਤਾਂ ਉਹਦੇ ਤੇ ਫਿਰ ਕਾਨੂੰਨੀ ਕਾਰਵਾਈ ਹੋਊਗੀ ਜੀ। ਹੱਕ ਜਤਾਉਣ ਦੀ ਗੱਲ ਇਦਾਂ ਆ ਬਈ ਪਹਿਲਾਂ ਤਾਂ ਜੋ ਹੋਣਾ ਸੀ ਹੋ ਗਿਆ, ਔਰ ਸਾਡਾ ਮਾਨਯੋਗ ਅਦਾਲਤ ਵਿੱਚ ਅਸੀਂ ਕੇਸ ਵੀ ਉਹਨਾਂ ਤੇ ਕੀਤੇ ਹੋਏ ਆ, ਜਿਹੜੇ ਸ਼ਰਾਰਤੀ ਅਨਸਰ ਵਿੱਚੋਂ ਕੱਢੇ ਹੋਏ ਆ ਉਹਨਾਂ ਤੇ ਕੇਸ ਵੀ ਕੀਤੇ ਹੋਏ ਆ। ਔਰ ਇਹ ਜਿਹੜੀ ਪੇਟੈਂਟ ਹੈ, ਪੇਟੈਂਟ ਨੂੰ ਕੋਈ
ਚੈਲੰਜ ਨਹੀਂ।
ਚੈਲੰਜ ਨਹੀਂ ਹੈ। ਪੇਟੈਂਟ ਜਿਹੜੀ ਹੈ ਇਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਪੂਰੇ ਭਾਰਤ ਵਿੱਚ। ਜੇ ਕਿਸੇ ਨੇ ਨਾਂ ਲੈਣਾ begampura tiger force ਦਾ ਤੇ ਲਗਭਗ ਭਾਰਤ ਤੋਂ ਬਾਹਰ ਜਾ ਕੇ ਕਿਤੇ ਲੈ ਸਕਦਾ ਆ, ਪਰ ਭਾਰਤ ਵਿੱਚ begampura tiger force ਦਾ ਨਾਮ ਜਿਹੜਾ ਸਿਰਫ ਤੇ ਸਿਰਫ begampura tiger force ਦੀ ਜਿਹੜੀ ਟੀਮ ਹੈ, ਰੀਅਲ ਟੀਮ, ਉਹ ਤੋਂ ਬਿਨਾਂ ਕੋਈ ਨਹੀਂ ਲੈ ਸਕਦਾ।
ਜੇ ਆਪਾਂ ਗੱਲ ਕਰਦੇ ਹਾਂ ਤਾਂ ਬੇਗਮਪੁਰਾ ਟਾਈਗਰ ਦੀ ਟੀਮ, begampura tiger force ਦੀ ਟੀਮ ਦੇ ਵਿੱਚ ਕਿੰਨੇ ਕੁ ਸਾਥੀ ਜਿਹੜੇ ਹੈਗੇ ਆ ਤੁਹਾਡੇ ਨਾਲ ਕੰਮ ਕਰ ਰਹੇ ਨੇ, ਜੇ ਆਪਾਂ ਗਿਣਤੀ ਦੀ ਗੱਲ ਕਰੀਏ?
ਕਾਫੀ ਗਿਣਤੀ ਤਾਂ ਆਪਾਂ ਕਹਿ ਨਹੀਂ ਸਕਦੇ, ਪੋਟਿਆਂ ਤੇ ਨਹੀਂ ਗਿਣੀ ਜਾਣੀ, ਕਿਉਂਕਿ ਬਹੁਤ ਆ ਆ ਐਟ the spot ਜਿਹੜੀ ਆਪਾਂ ਇਹ ਮੀਟਿੰਗ ਰੱਖੀ ਆ, ਮੁ- ਮੁੰਡੇ ਸੱਦੇ ਆ, ਕਿਉਂਕਿ ਕੱਲ ਸਾਨੂੰ ਸਰਟੀਫਿਕੇਟ ਮਿਲਿਆ। ਰਾਤ ਨੂੰ ਅਸੀਂ ਮਤਲਬ ਕਹਿੰਦਾ ਮੁੰਡਿਆਂ ਨੂੰ ਫੋਨ ਕੀਤਾ, ਇੱਕ ਫੋਨ ਤੇ ਹੀ ਆ ਲਗਭਗ ਇੰਨੇ ਕੁ ਮੁੰਡੇ ਆਪਾਂ ਇਕੱਠੇ ਕੀਤੇ ਆ, ਤੀਹ ਚਾਲੀ ਪੰਜਾਹ ਜਾਣੇ ਜਿਹੜੇ ਵੀ ਹੈਗੇ ਆ। ਪਰ ਅ, ਸਾਡੇ ਨਾਲ ਅ, ਲਗਭਗ ਸਾਰਾ ਪੰਜਾਬ ਜੁੜਿਆ ਆ ਅ, ਤੇ ਅ, begampura tiger force ਜਿਹੜੀ ਆ ਹੁਣ ਅੱਗੇ ਤੋਂ ਵੀ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਅ, ਯੂਨਿਟਾਂ ਜਿਹੜੀਆਂ ਉਹਨਾਂ ਦੇ ਗਠਨ ਕਰੇਗੀ।
ਸੋ ਸਾਡੇ ਨਾਲ ਪੰਜਾਬ ਪ੍ਰਧਾਨ ਵੀਰਪਾਲ ਹੈਪੀ ਠਰੋਲੀ ਜੀ ਜਿਹੜੇ ਹੈਗੇ ਆ ਉਹ ਮੌਜੂਦ ਨੇ। ਸੋ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਅਹ ਭਾਜੀ, ਕਿੰਨੀ ਖੁਸ਼ੀ ਹੈ ਜੀ ਅੱਜ ਜਿਹੜੀ ਹੈ ਸੁਸਾਇਟੀ ਜਿਹੜੀ ਹੈਗੀ ਹੈ ਰਜਿਸਟਰ ਹੋਈ ਹੈ ਜੀ?
ਹਾਂ, ਜੈ ਭੀਮ, ਜੈ ਭਾਰਤ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਅ, begampura tiger force ਦੋ ਹਜ਼ਾਰ ਨੌਂ ਤੋਂ ਜਿਹੜੀ ਜਥੇਬੰਦੀ ਚੱਲਦੀ ਆ ਰਹੀ ਆ ਔਰ ਦੋ ਹਜ਼ਾਰ ਨੌਂ ਤੋਂ ਹੀ ਜਿਹੜਾ ਅ, ਜਥੇਬੰਦੀ ਦਾ ਹੈੱਡ ਆਫਿਸ ਆ ਉਹ ਭਗਤ ਨਗਰ ਨਜ਼ਦੀਕ ਮਾਡਲ ਟਾਊਨ Hoshiarpur ਵਿਖੇ ਹੈ ਅਤੇ ਹੁਣ ਵੀ ਉੱਥੇ ਆ, ਅਗਾਂਹ ਵੀ ਉੱਥੇ ਹੀ ਰਹੇਗਾ। ਅਤੇ ਅ, ਦੋ ਹਜ਼ਾਰ ਨੌਂ ਤੋਂ ਹੀ begampura tiger force ਦੇ ਕੌਮੀ ਚੇਅਰਮੈਨ ਜਿਹੜੇ ਉਹ ਤਰਸੇਮ ਦੀਵਾਨਾ ਜੀ ਆ ਔਰ ਅ, ਪਹਿਲਾਂ ਵੀ ਉਹੀ ਸੀ। ਔਰ ਦੋ ਹਜ਼ਾਰ ਬਾਈ ਦੇ ਵਿੱਚ ਵਿਵਾਦਾਂ ਤੋਂ ਬਾਅਦ ਅਸੀਂ ਇੱਕ ਵੱਡੇ ਲੈਵਲ ਦੀ ਮੀਟਿੰਗ ਜਿਹੜੀ ਪੰਜਾਬ ਲੈਵਲ ਦੀਆਂ ਜਥੇਬੰਦੀਆਂ ਨੂੰ ਇਕੱਠੀਆਂ ਕਰਕੇ ਕੀਤੀ ਸੀ, ਉਸ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਇੱਕ ਵਾਰ ਦੁਬਾਰਾ ਤੋਂ ਜਿਹੜੀ ਆ ਉਹ ਚੇਅਰਮੈਨ ਦੇ ਅ, ਉਪਾਧੀ ਦੇ ਨਾਲ ਨਵਾਜਿਆ। ਔਰ ਅਸੀਂ ਇਹਨਾਂ ਨੂੰ ਅ, ਗਾਂਹ ਤੋਂ ਵੀ ਅਸੀਂ ਅ, ਅਪੀਲ ਕਰਦੇ ਹਾਂ ਔਰ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਆਪਣੀ ਜਿਹੜੀ ਆ ਅ, ਛਤਰ ਛਾਇਆ ਹੇਠ ਜਿਹੜੀ begampura tiger force ਨੂੰ ਜਿਹੜੀ ਆ ਆਪਣੀ ਦਿਸ਼ਾ ਜਿਹੜੀ ਆ ਉਹ ਦਿਖਾਉਂਦੇ ਰਹਿਣ। ਔਰ ਮੈਂ ਆਪ ਜੀ ਨੂੰ ਅ, ਇੱਕ ਇਹ ਵੀ ਅ, ਗੱਲ ਉਚੇਚੇ ਤੌਰ ਤੇ ਦੱਸਣਾ ਚਾਹੁੰਦਾ ਆ ਕਿ ਜਥੇਬੰਦੀ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਅ, ਕੁਝ ਮਤਭੇਦ ਹੋਏ ਸੀ, ਕੁਝ ਸ਼ਰਾਰਤੀ ਅਨਸਰਾਂ ਨੂੰ begampura tiger force ਤੋਂ ਜਿਹੜਾ ਆ ਉਹ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਸੀ। ਉਸ ਉਪਰੰਤ ਉਹ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ begampura tiger force ਦਾ ਜਿਹੜਾ ਨਾਂ ਜਥੇਬੰਦੀ ਦਾ ਉਹ ਲੈ ਕੇ ਕੁਝ ਐਜੀਟੇਸ਼ਨ ਜਾਂ ਕੁਝ ਸ਼ਾਸਨ ਪ੍ਰਸ਼ਾਸਨ ਨੂੰ ਧਮਕਾਉਣ ਦੀਆਂ ਜਿਹੜੀਆਂ ਉਹ ਕਾਰਵਾਈਆਂ ਕਰਦੇ ਸੀ, ਉਸ ਤੋਂ ਬਾਅਦ ਨਹੀਂ ਆ ਰਹੇ ਸੀ। ਉਸ ਉਪਰੰਤ ਅਸੀਂ ਇੱਕ ਫੈਸਲਾ ਲਿਆ ਜਿਸ ਦੇ ਨਾਲ ਅਸੀਂ begampura tiger force ਨੂੰ ਪੰਜਾਬ ਲੈਵਲ ਦੇ ਉੱਤੇ ਰਜਿਸਟਰਡ ਕਰਵਾਇਆ।
ਉਸ ਉਪਰੰਤ ਵੀ ਉਹ ਉਹ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ ਨਾ ਆਉਣ ਉਪਰੰਤ ਅਸੀਂ ਐਡਵੋਕੇਟਸ ਦੇ ਪੈਨਲ ਦੇ ਨਾਲ ਇੱਕ ਬਹੁਤ ਅ, ਵੱਡੀ ਮੀਟਿੰਗ ਕਰਕੇ ਜੋ ਹੈ ਬੇਗਮਪੁਰਾ ਟਾਈਗਰ ਫੋਰਸ ਨੂੰ ਭਾਰਤ ਲੈਵਲ ਦੇ ਅ, ਜੋ ਹੈ ਪੇਟੈਂਟ ਕਰਵਾਇਆ ਔਰ ਅ, ਬੇਗਮਪੁਰਾ ਟਾਈਗਰ ਫੋਰਸ ਨੂੰ ਭਾਰਤ ਲੈਵਲ ਦਾ ਜਿਹੜਾ ਇੱਕ ਸਰਟੀਫਿਕੇਟ ਜਿਹੜਾ ਆ, ਉਹ ਜੋ ਅੱਜ ਸਾਡੇ ਹੱਥ ਵਿੱਚ ਆ। ਬਹੁਤ ਕੜੀ ਮਿਹਨਤ, ਬਹੁਤ ਕੜੀ ਮੁਸ਼ੱਕਤ। ਇਸ ਦੇ ਵਿੱਚ ਵੀ ਦਰਸਾਇਆ ਗਿਆ ਕਿ ਬੇਗਮਪੁਰਾ ਟਾਈਗਰ ਫੋਰਸ ਦੇ ਜਿਹੜੇ ਕੌਮੀ ਚੇਅਰਮੈਨ ਆ, ਉਹ ਤਰਸੇਮ ਦੀਵਾਨਾ ਜੀ ਹੀ ਨੇ। ਪਹਿਲਾਂ ਵੀ ਉਹ ਸੀਗੇ, ਹੁਣ ਵੀ ਆ ਔਰ ਅਗਾਂਹ ਤੋਂ ਵੀ ਉਹ ਹੀ ਰਹਿਣਗੇ। ਆਪ ਜੀ ਦੇ ਮਾਧਿਅਮ ਰਾਹੀਂ ਮੈਂ ਸ਼ਰਾਰਤੀ ਅਨਸਰਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਹੁਣ ਜੇ ਉਹ ਕਿਸੇ ਵੀ ਪ੍ਰਕਾਰ ਦਾ ਕੋਈ ਐਜੀਟੇਸ਼ਨ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਬੇਗਮਪੁਰਾ ਟਾਈਗਰ ਫੋਰਸ ਦਾ ਨਾਂ ਲੈ ਕੇ ਜਾਂ ਬੇਗਮਪੁਰਾ ਟਾਈਗਰ ਫੋਰਸ ਦਾ ਲੋਗੋ ਵਰਤ ਕੇ ਕਰਦੇ ਆ, ਤਾਂ ਉਹਨਾਂ ਦੇ ਉੱਤੇ ਕਾਪੀਰਾਈਟ ਦਾ ਮੁਕੱਦਮਾ ਜਿਹੜਾ ਆ, ਉਹ ਦਰਜ ਕਰਵਾਇਆ ਜਾਵੇਗਾ। ਔਰ ਆਪ ਜੀ ਨੂੰ ਦੱਸਦਾ ਦੱਸਣਾ ਚਾਹੁੰਦਾ ਆ ਕਿ ਬੇਗਮਪੁਰਾ ਟਾਈਗਰ ਫੋਰਸ ਅ, ਸ਼ੁਰੂ ਤੋਂ ਹੀ ਜਿਹੜੀ ਸਮਾਜ ਸੇਵਾ ਦਾ ਕੰਮ ਆ, ਉਹ ਕਰਦੀ ਆ ਰਹੀ ਆ। ਪਹਿਲਾਂ ਵੀ ਅਨੇਕਾਂ ਪ੍ਰਕਾਰ ਦੇ ਜਿਹੜੇ ਬਲੱਡ ਡੋਨੇਸ਼ਨ ਕੈਂਪ ਜਾਂ ਸਮਾਜ ਭਲਾਈ ਦੇ ਜਿਹੜੇ ਕੰਮ ਆ, ਉਹ ਕਰਦੀ ਰਹਿੰਦੀ ਆ। ਅਗਾਂਹ ਤੋਂ ਵੀ ਜਿਹੜੇ ਆ ਅ, ਕਿਸੇ ਵੀ ਤਰ੍ਹਾਂ ਕਿਸੇ ਵੀ ਤ- ਅ, ਕੋਈ ਵੀ ਧਰਮ ਹੋਵੇ, ਕੋਈ ਮਜ਼ਹਬ ਹੋਵੇ ਜਾਂ ਕੋਈ ਜਾਤੀ ਹੋਵੇ, ਇਹਦੇ ਵਿੱਚ ਕੋਈ ਖਾਸ ਨਹੀਂ ਹੈ। ਕਿਸੇ ਵੀ ਅ, ਧੀ ਭੈਣ ਦੇ ਨਾਲ, ਕਿਸੇ ਮਜਲੂਮ ਦੇ ਨਾਲ ਜਾਂ ਕਿਸੇ ਲਾਚਾਰ ਦੇ ਨਾਲ ਜੇ ਕਿਸੇ ਨਾਲ ਕੋਈ ਧੱਕਾ ਹੁੰਦਾ, ਤਾਂ ਬੇਗਮਪੁਰਾ ਟਾਈਗਰ ਫੋਰਸ ਉਸ ਦੇ ਮੋਢੇ ਦੇ ਨਾਲ ਮੋਢਾ ਲਗਾ ਕੇ ਖੜੀ ਆ ਔਰ ਉਸ ਦੇ ਨਾਲ ਕਿਸੇ ਵੀ ਤਰੀਕੇ ਦਾ ਧੱਕਾ ਜਿਹੜਾ ਆ, ਉਹ ਨਹੀਂ ਹੋਣ ਦਿੱਤਾ ਜਾਏ ਜਾਵੇਗਾ।
ਆਖਰੀ ਮੈਸੇਜ ਕੀ ਦੇਣਾ ਚਾਹੋਗੇ ਸਮਾਜ ਨੂੰ ਜੀ?
ਸਮਾਜ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਬੇਗਮਪੁਰਾ ਟਾਈਗਰ ਫੋਰਸ ਸ਼ੁਰੂ ਤੋਂ ਜਿਹੜੀ ਆ, ਉਹ ਸਮਾਜ ਸੇਵਾ ਦਾ ਕੰਮ ਕਰਦੀ ਆ ਰਹੀ ਆ ਔਰ ਖਾਸ ਤੌਰ ਤੇ ਜਿਹੜੀ ਆ ਇੱਕ ਆਪਣੇ ਐਸਸੀ ਭਾਈਚਾਰੇ ਦੀ ਜਿਹੜੀ ਲੜਾਈ ਆ, ਜਿਨ੍ਹਾਂ ਨੂੰ ਕਿ ਸ਼ੁਰੂ ਤੋਂ ਹੀ ਦਬਾਉਣ ਦਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਸ ਦੇ ਨਾਲ ਖਾਸ ਤੌਰ ਤੇ ਮੋਢੇ ਦੇ ਨਾਲ ਮੋਢਾ ਲਗਾ ਕੇ ਖੜੀ ਆ। ਔਰ ਸਮਾਜ ਨੂੰ ਮੈਂ ਅਪੀਲ ਕਰਦਾ ਆ ਕਿ ਬੇਗਮਪੁਰਾ ਟਾਈਗਰ ਫੋਰਸ ਦੇ ਨਾਲ ਜੁੜੋ ਔਰ ਵੱਧ ਤੋਂ ਵੱਧ ਜੁੜ ਕੇ ਜਿਹੜਾ ਹੈ ਪੰਜਾਬ ਲੈਵਲ ਤੇ, ਭਾਰਤ ਲੈਵਲ ਤੇ ਅੱਜ ਨਾਂ ਹੈ, ਦੁਨੀਆ ਦੇ ਵਿੱਚ ਵੀ ਨਾਂ ਹੈ। ਔਰ ਵੱਧ ਤੋਂ ਵੱਧ ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ ਪ- ਪੰਜਾਬ ਤੋਂ ਬਾਅਦ ਜਿਹੜਾ ਹੈ, ਪੇਟੈਂਟ ਹੋਣ ਤੋਂ ਬਾਅਦ ਜਦੋਂ ਭਾਰਤ ਲੈਵਲ ਦਾ ਸਾਨੂੰ ਸਰਟੀਫਿਕੇਟ ਮਿਲ ਗਿਆ, ਅਸੀਂ ਪੰਜਾਬ ਤੋਂ ਬਾਹਰ ਵੀ ਜਿਹੜੇ ਬਾਹਰਲੇ ਜਿਹੜੇ ਰਾਜ ਆ, ਬਾਹਰਲੇ ਪ੍ਰਾਂਤ ਆ ਪੰਜਾਬ ਤੋਂ ਇਰਦ ਗਿਰਦ ਦੇ, ਅਸੀਂ ਉੱਥੇ ਵੀ ਜਿਹੜੇ ਆਪਣੇ ਅ, ਬੇਗਮਪੁਰਾ ਟਾਈਗਰ ਫੋਰਸ ਦੇ ਯੂਨਿਟ ਲਗਾਵਾਂਗੇ ਔਰ ਜਿਹੜੇ ਪ੍ਰਾਂਤ ਦੇ ਸਾਨੂੰ ਅ, ਜਿਹੜੇ ਅ, ਕਹਿ ਲਓ ਕਿ ਸਟੇਟ ਲੈਵਲ ਦੇ ਜਿਹੜੀਆਂ ਅ, ਜਿਹੜੀਆਂ ਪ੍ਰਧਾਨਗੀਆਂ ਹੈਗੀਆਂ, ਉਹ ਉਹਨਾਂ ਨੂੰ ਦੇਵਾਂਗੇ। ਔਰ ਸਮਾਜ ਸੇਵਾ ਦਾ ਕੰਮ ਬੇਗਮਪੁਰਾ ਟਾਈਗਰ ਫੋਰਸ ਪਹਿਲਾਂ ਵੀ ਕਰਦੀ ਸੀ, ਅੱਜ ਵੀ ਕਰਦੀ ਹੈ ਔਰ ਅਗਾਂਹ ਤੋਂ ਵੀ ਕਰਦੀ ਰਹੇਗੀ। ਜੈ ਭੀਮ, ਜੈ ਭਾਰਤ।
ਸੋ ਤਰਸੇਮ ਦੀਵਾਨਾ ਜੀ ਨਾਲ ਗੱਲ ਕਰਦੇ ਹਾਂ। ਦੀਵਾਨਾ ਸਾਹਿਬ, ਅ, ਅ, ਜ- ਬੇਗਮਪੁਰਾ ਟਾਈਗਰ ਫੋਰਸ ਦੀ ਰਜਿਸਟਰਡ ਹੋਣ ਤੇ ਬੜੀ ਖੁਸ਼ੀ ਜ਼ਾਹਰ ਕੀਤੀ ਹੈ। ਹੁਣ ਅ, ਅ, ਤੁਹਾਨੂੰ ਸਰਟੀਫਿਕੇਟ ਮਿਲ ਚੁੱਕੇ ਨੇ ਜੀ। ਅਗਰ ਕਿਸੇ ਤਰ੍ਹਾਂ ਦੀ ਕਿਸੇ ਸੁਸਾਇਟੀ ਤੇ ਜਾਂ ਕਿਸੇ ਸਮਾਜ ਦੇ ਉੱਪਰ ਵਿਪਤਾ ਪੈਂਦੀ ਹੈ, ਤੁਹਾਡੇ ਨਾਲ ਸੰਪਰਕ ਕਿੱਦਾਂ ਕਰੇ?
ਸੰਪਰਕ ਸਾਡਾ ਅ, ਲਗਭਗ ਮੇਰਾ ਨੰਬਰ ਸਾਰਿਆਂ ਦੇ ਕੋਲ ਹੀ ਹੈ, ਅ, ਵੀਰਪਾਲ ਠਰੋਲੀ ਦਾ ਨੰਬਰ ਸਾਰਿਆਂ ਕੋਲ ਆ, ਸਾਡੇ ਜ਼ਿਲ੍ਹਾ ਪ੍ਰਧਾਨ ਜਿਹੜੇ ਹੈਪੀ ਫਤਿਹਗੜ੍ਹ ਆ, ਇਹਨਾਂ ਦਾ ਨੰਬਰ ਸਾਰਿਆਂ ਦੇ ਕੋਲ ਆ। ਅਗਰ ਨਾ ਵੀ ਕਿਸੇ ਨੂੰ ਮਤਲਬ ਕਹਿਣ ਦਾ ਕਿਸੇ ਦਾ ਕੋਈ ਨੰਬਰ ਪ੍ਰਾਪਤ ਹੋਵੇ ਤੇ ਬੇਗਮਪੁਰਾ ਟਾਈਗਰ ਫੋਰਸ ਸਾਡਾ ਫੇਸਬੁੱਕ ਪੇਜ ਹੈਗਾ ਆ, ਫੇਸਬੁੱਕ ਤੇ ਸਾਡਾ ਨੰਬਰ ਦਿੱਤਾ ਆ, ਉਹ ਤੋਂ ਸੰਪਰਕ ਕਰ ਸਕਦਾ ਆ। ਕੋਈ ਇਦਾਂ ਦੀ ਗੱਲ ਨਹੀਂ, ਹਰੇਕ ਸ਼ਹਿਰ, ਹਰੇਕ ਕਸਬੇ, ਹਰੇਕ ਪਿੰਡ ਦੇ ਵਿੱਚ ਬੇਗਮਪੁਰਾ ਟਾਈਗਰ ਫੋਰਸ ਦਾ ਕੋਈ ਨਾ ਕੋਈ ਨੁਮਾਇੰਦਾ ਬੈਠਾ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।
ਅ, ਸੋ ਇਹ ਸਨ ਤਰਸੇਮ ਦਵਾਨਾ ਜੀ, begampura tiger force ਦੇ ਚੇਅਰਮੈਨ, ਜਿਨ੍ਹਾਂ ਵੱਲੋਂ ਅੱਜ ਜਿਹੜੀ ਹੈਗੀ ਹੈ ਇੱਕ ਵਿਸ਼ੇਸ਼ ਮੀਟਿੰਗ ਬੁਲਾ ਕੇ ਜਿਹੜਾ ਹੈਗਾ ਆਪਣੀ ਖੁਸ਼ੀ ਜ਼ਾਹਰ ਕੀਤੀ ਗਈ ਹੈ, ਕਿਉਂਕਿ ਅੱਜ begampura tiger force ਜਿਹੜੀ ਹੈ ਪੰਜਾਬ ਦੀ ਨਹੀਂ, ਅੱਜ ਕੱਲ੍ਹ ਇੰਡੀਆ ਲੈਵਲ ਦੀ ਜਿਹੜੀ ਹੈ ਰਜਿਸਟਰਡ ਜਿਹੜੀ ਜਥੇਬੰਦੀ ਬਣ ਚੁੱਕੀ ਹੈ। ਸੋ ਇਸ ਸਾਰੀ ਫੋਰਸ ਨੂੰ ਜਿਹੜੀਆਂ ਹੈਗੀਆਂ Khuaspur Tv Channel ਦੀ ਟੀਮ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ। ਅ, ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਸਮਾਜ ਦੇ ਕੰਮਾਂ ਦੇ ਵਿੱਚ begampura tiger force ਆਪਣਾ ਜਿਹੜਾ ਯੋਗਦਾਨ ਪਾਉਂਦੀ ਰਹੇਗੀ। ਸੋ ਤੁਸੀਂ ਦੇਖ ਰਹੇ ਹੋ Khuaspur Tv Channel ਦੀ ਅ, Hoshiarpur ਤੋਂ ਵਿਸ਼ੇਸ਼ ਕਵਰੇਜ। ਜੁੜੇ ਰਹੋ Khuaspur Tv Channel ਦੇ ਨਾਲ।